ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰਾਂ ਨੂੰ ਸੱਦਾ ਪੱਤਰ ਭੇਜਿਆ ਸੀ, ਰਿਆੜ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਪਹੁੰਚ ਚੁੱਕੇ ਆ। ਉਹਨਾਂ ਨੂੰ ਆਪਾਂ ਜੀ ਆਇਆਂ ਕਹੀਏ। ਜੈ ਹਿੰਦ ਜੀ ਰਿਆੜ ਸਾਹਿਬ। ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜਨਾਬ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ।
ਆ ਹਾਲ ਚਾਲ ਬਹੁਤ ਵਧੀਆ ਆ।
ਕੀ ਹਾਲ ਚਾਲ ਹੈ ਤੇਜਪਾਲ ਜੀ? ਹਾਂਜੀ ਜਨਾਬ।
ਤੁਸੀਂ ਚੰਗਾ ਕੀਤਾ ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ ਹੈ।
ਵੇਖੋ ਜੀ, ਤੁਸੀਂ ਕਿਹਾ ਵੀ ਅਸੀਂ ਹੁਣ ਖੇਤੀ ਦਾ ਵਪਾਰ ਕਰਿਆ ਕਰਨਾ
ਆਹ
ਤੇ ਉਹੋ ਜਿਹੇ ਐਕਸਪਰਟ ਲੈ ਕੇ ਆਓ।
ਹਾਂ, ਨਹੀਂ ਬਹੁਤ ਵਧੀਆ ਕੀਤਾ ਤੁਸੀਂ।
ਹਾਂਜੀ ਹਾਂਜੀ,
ਅੱਛਾ, ਹੁਣ ਇੱਕ ਕੰਮ ਕਰੋ ਵੀ ਆਪਣੀ ਇੱਕ ਰਸਮ ਜਿਹੜੀ ਆ, ਹਾਲਾਂਕਿ ਮੈਂ ਡਾਕਟਰ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦਾ, ਪਰ ਫਿਰ ਵੀ ਜਿਹੜੀ ਰਸਮ ਆ ਉਹ ਪਹਿਲਾਂ ਪੂਰੀ ਕਰ ਲਈਏ।
ਹਾਂ ਉਹ ਤਾਂ ਪੂਰੀ ਕਰੀਏ। ਬਿਲਕੁਲ ਜੀ, ਬਿਲਕੁਲ।
ਹਾਂ ਬਿਲਕੁਲ ਬਿਲਕੁਲ
ਇਹ ਡਾਕਟਰ ਰਮਨਦੀਪ ਸਿੰਘ ਜੋ ਡਾਇਰੈਕਟਰ ਨੇ ਆ ਸਕੂਲ ਆਫ ਬਿਜ਼ਨਸ ਸਟੱਡੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੇਵਾ ਨਿਭਾ ਰਹੇ ਨੇ।
ਜੀ। ਆਹ ਜੀ।
ਤੇ ਤੇਜਪਾਲ ਜੀ, ਬਹੁਤ ਲੰਬਾ ਤਜਰਬਾ ਇਹਨਾਂ ਦਾ, ਜਿਹੜੀ ਆਪਾਂ ਗੱਲ ਕਰਦੇ ਰਹੇ ਨੇ ਨਾ ਖੇਤੀ ਵਪਾਰ ਦੀ, ਉਹਦੇ ਵਿੱਚ ਬਹੁਤ ਜ਼ਿਆਦਾ ਲੰਬਾ ਤਜਰਬਾ ਡਾਕਟਰ ਸਾਹਿਬ ਦਾ।
ਆਹ ਜੀ ਜੀ ਜੀ। ਆ ਜੀ ਆਇਆਂ ਨੂੰ ਡਾਕਟਰ ਸਾਹਿਬ।
ਧੰਨਵਾਦ ਜੀ।
ਅੱਜ ਤੁਹਾਡੇ ਤੋਂ ਜਾਣਕਾਰੀ ਲਵਾਂਗੇ
ਹੂੰ
ਜੀ
ਤੇ ਹੋ ਸਕਦਾ ਅਸੀਂ ਵੀ ਵਪਾਰ ਨਾਲ ਥੋੜ੍ਹਾ ਜਿਹਾ ਹੋ ਹੀ ਜਾਈਏ। ਹੈਂ, ਹੋਣਾ ਹੀ ਪੈਣਾ ਮੈਨੂੰ ਲੱਗਦਾ ਅਖੀਰ 'ਚ ਤੇ
ਤੁਸੀਂ ਤਾਂ ਪਹਿਲਾਂ ਵੀ ਵਪਾਰੀ ਹੈਗੇ ਹੋ। ਹੈਂ, ਹੋਣਾ ਪੈਂਦਾ, ਸਮਾਂ ਆਉਣ ਵਾਲਾ ਇਹੋ ਜਿਹਾ।
ਹੋਣਾ ਹੀ ਪੈਂਦਾ ਜੀ, ਹੋਣਾ ਹੀ ਪੈਂਦਾ। ਆ ਦੇਖੋ ਖੇਤ ਸਮਾਂ ਆਉਣ ਵਾਲਾ ਇਹੋ ਜਿਹਾ ਹੀ ਆ। ਅੱਛਾ, ਸਮਾਂ ਇੱਕ ਹੋਰ ਵੀ ਗੱਲ ਆ, ਜਿਹੜਾ ਸਮਾਂ ਆਉਣ ਵਾਲਾ ਆ ਨਾ, ਜਿੱਧਰ ਨੂੰ ਆਪਾਂ ਤੁਰ ਪਏ ਹੋਏ ਆ ਤੇ ਜਿਸ ਹਿਸਾਬ ਦਾ ਅਸੀਂ ਜ਼ਿੰਦਗੀ ਜੀਣ ਦਾ ਤਰੀਕਾ ਬਣਾ ਲਿਆ ਆ,
ਹਾਂ ਹੂੰ ਹੂੰ ਹੂੰ
ਜੀ
ਤੇ ਸਮਾਂ ਭਿਆਨਕ ਵੀ ਆ ਸਕਦਾ।
ਪਰ ਤੇਜਪਾਲ ਜੀ, ਗੱਲ ਇਹ ਆ ਵੀ ਤੁਸੀਂ ਤਾਂ ਪਹਿਲਾਂ ਹੀ ਇਹ ਕੰਮ 'ਚ ਲੱਗੇ ਹੋ, ਤੁਸੀਂ ਤਾਂ ਬਹੁਤ ਸਾਂਭਦੇ ਹੋ ਸਾਰੇ ਹੀ। ਹੈਂ ਹੂੰ
ਦੇਖੋ, ਸਾਂਭਣ ਦੀ ਗੱਲ ਇਦਾਂ ਆ ਵੀ ਸਾਨੂੰ ਸਾਰਿਆਂ ਨੂੰ ਮਿਲ ਕੇ ਉਪਰਾਲਾ ਕਰਨਾ ਪੈਣਾ, ਨਹੀਂ ਤਾਂ ਹੁਣ ਜਿਹੜੀ ਕੁਦਰਤ ਆ ਨਾ, ਉਹ ਸਾਨੂੰ ਦੱਸਣ ਲੱਗ ਪਈ ਆ ਵੀ ਭਾਈ ਤੁਸੀਂ ਬਹੁਤ ਖਿਲਵਾੜ ਕਰ ਰਹੇ ਆ ਮੇਰੇ ਨਾਲ, ਇਹ ਵਾਤਾਵਰਨ ਜਿਹੜਾ ਰੋਜ਼ ਗੰਦਾ ਹੋ ਰਿਹਾ, ਇਹਨੂੰ ਸਾਂਭ ਲਓ, ਨਹੀਂ ਤਾਂ ਫਿਰ ਕਿਸੇ ਦਿਨ ਇਹੋ ਪਟਾਕਾ ਪੈਣਾ ਫਿਰ ਸਾਂਭਣ ਤੋਂ ਗੱਲ ਗਾਂਹ ਲੰਘ ਜਾਣੀ
ਹੂੰ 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 ਤੇਜਪਾਲ ਜੀ, ਗੱਲ ਇਹ ਹੈ ਕਿ ਮਾਲਕ ਵੀ ਤੇ ਕੁਦਰਤ ਵੀ ਹਮੇਸ਼ਾ ਦੱਸ ਦਿੰਦੀ ਆ ਬੰਦੇ ਨੂੰ ਵੀ ਤੂੰ ਕਿੱਥੇ ਫਿਰਦਾ ਤੇ ਕੀ ਕਰਦਾ, ਤੇ ਫਿਰ ਉਹਦਾ ਰਿਜ਼ਲਟ ਜਿਹੜਾ ਥੋੜੇ ਸਮੇਂ 'ਚ ਹੀ ਦੇ ਦਿੰਦੀ।
ਜੀ। ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਕਿਤੇ ਭੁਚਾਲ ਆਉਂਦਾ, ਕਿਤੇ ਫਲੱਡ ਆਉਂਦਾ, ਕਿਤੇ ਹਨੇਰੀਆਂ ਆਉਂਦੀਆਂ, ਕਿਤੇ ਸਰਦੀਆਂ ਦੇ ਵਿੱਚ ਧੁੱਪਾਂ ਉਹੋ ਜਿਹੀਆਂ ਲੱਗਦੀਆਂ, ਤੇ ਉਹ ਇਹੀ ਹੁੰਦਾ ਨਤੀਜਾ, ਹੋਰ ਕੀ ਹੁੰਦਾ।
ਆਹ ਦੇਖੋ, ਗੱਲ ਇਦਾਂ ਆ ਵੀ ਹੁਣ ਆਪਾਂ ਗੱਲ ਕਰ ਲਈਏ, ਬੰਦੇ ਦੇ ਫੇਫੜਿਆਂ 'ਚ ਮਾੜਾ ਜਿਹਾ ਕੁਛ ਆ ਜਾਏ ਨਾ, ਖੰਘ ਖੰਘ ਕੇ ਬੁਰਾ ਹਾਲ ਹੋਇਆ ਹੁੰਦਾ, ਕਿਉਂ
ਹੂੰ
ਜੀ
ਹਾਂ
ਡਾਕਟਰ ਸਾਹਿਬ?
ਜੀ ਜੀ
ਬਿਲਕੁਲ ਬਿਲਕੁਲ।
ਹੈਂ,
ਜੀ।
ਹੂੰ
ਤੇ ਅਸੀਂ ਧਰਤੀ ਦੇ ਸਾਰੇ ਫੇਫੜੇ
ਹੂੰ
ਹੂੰ
ਹੈਂ ਵੱਢ ਵੱਢ ਸੁੱਟਤੇ
ਆ ਬਿਲਕੁਲ, ਬੜੀ ਤਗੜੀ ਗੱਲ ਤੁਸੀਂ ਕੀਤੀ ਹੈ।
ਹੈ ਕਿਤੇ। ਖਾਸ ਕਰਕੇ ਹੁਣ ਪੰਜਾਬ ਦੀ ਅਸੀਂ ਗੱਲ ਕਰ ਲਈਏ, ਪੰਜਾਬ ਦੇ ਵਿੱਚ ਜਦੋਂ ਗੁਰੂ ਸਾਹਿਬ ਨੇ ਬਾਣੀ ਲਿਖੀ ਜਾਂ ਹੋਰ ਸਾਡੇ ਵੱਡੇ ਵਡੇਰੇ ਸੀਗੇ, ਜਦੋਂ ਉਹਨਾਂ ਦੇ ਅਸੀਂ ਰਚਨਾਵਾਂ ਪੜ੍ਹਦੇ ਆਂ ਤੇ ਤੁਸੀਂ ਦੇਖੋ ਕਿੱਦਾਂ ਇਸ ਧਰਤੀ ਤੇ ਵਾਤਾਵਰਣ ਬਾਰੇ ਕੀ ਕੀ ਗੱਲਾਂ ਕਰਦੇ ਆ,
ਜੀ। ਹੂੰ
ਹਾਂ ਬਿਲਕੁਲ ਜੀ, ਹਾਂ
ਕਿੰਨੀ ਕੁ ਹਰਿਆਲੀ ਹੋਊਗੀ ਇਸ ਧਰਤੀ ਤੇ।
ਬਿਲਕੁਲ
ਬਿਲਕੁਲ। ਹੂੰ ਹਾਂ
ਹਾਂ, ਸੋ ਇਸ ਕਰਕੇ ਸਾਨੂੰ ਉਹ ਜਿਹੜੀਆਂ ਚੀਜ਼ਾਂ ਆ ਉਹਦੇ ਵੱਲ ਖਿਆਲ ਦੇਣਾ ਪੈਣਾ, ਵਾਤਾਵਰਣ ਖਾਸ ਕਰਕੇ ਸਾਨੂੰ ਸੰਭਾਲਣਾ ਪੈਣਾ।
ਹਾਂ ਹੂੰ
ਬਿਲਕੁਲ।
ਤੇ ਹੁਣ ਤੇ ਮਹਾਰਾਜ ਗਹਾਈ ਦਾ ਟਾਈਮ ਆ, ਹੈ ਨਾ?
ਹੂੰ ਹੂੰ
ਗਹਾਈ ਤੋਂ ਬਾਅਦ ਕੋਈ ਉਹੋ ਜਿਹਾ ਕੰਮ ਨਾ ਕਰੀਏ। ਕਈ ਵਾਰੀ ਆਪਾਂ ਇਸ ਨਾੜ ਨੂੰ ਵੀ ਅੱਗ ਲਾਉਣ ਲੱਗ ਪਈਦਾ,
ਹੂੰ
ਹੂੰ ਨਹੀਂ ਕਰਨਾ ਚਾਹੀਦਾ, ਬਿਲਕੁਲ ਜੀ ਬਿਲਕੁਲ।
ਤੇ ਇਸ ਕਰਕੇ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ। ਜਿਹੜਾ ਕੰਮ ਕਰਨਾ ਚਾਹੀਦਾ ਉਹ ਆ ਆ ਵੀ ਭਾਈ ਸਬਜ਼ੀ ਤੋੜੋ, ਮੰਡੀ ਜਾਓ, ਵੇਚੋ ਤੇ ਬੋਝਾ ਭਰ ਕੇ ਪੈਸਿਆਂ ਦਾ ਘਰੇ ਆਓ।
ਹਾਂ ਹਾਂ,
ਕਰ
ਤੇ ਸਵੇਰੇ ਸਵੇਰੇ ਨਾਲੇ।
ਆ ਤੇ ਮੰਡੀਆਂ ਦੇ ਭਾਅ ਆ ਸੁਣਾਈਏ ਰਿਆੜ ਸਾਹਿਬ।
ਲਓ ਜੀ, ਸੁਣਾਓ ਜੀ, ਸੁਣਾਓ ਜੀ।
ਜੀ।
ਮੰਡੀਆਂ ਦੇ ਅੱਜ ਭਾਅ ਜਿਹੜੇ ਡਾਕਟਰ ਸਾਹਿਬ ਰਹੇ ਆ ਉਹ ਇਦਾਂ ਰਹੇ ਜੀ। ਆਲੂ ਸਾਰਿਆਂ ਤੋਂ ਪਹਿਲਾਂ ਆ ਗਿਆ ਜਲੰਧਰ ਦੋ ਸੌ ਅੱਸੀ ਰੁਪਏ ਕੁਇੰਟਲ ਜੀ, ਲੁਧਿਆਣਾ ਚਾਰ ਸੌ ਰੁਪਏ, ਫਾਜ਼ਿਲਕਾ ਹਜ਼ਾਰ ਰੁਪਏ ਕੁਇੰਟਲ ਜੀ, ਪਟਿਆਲਾ ਛੇ ਸੌ ਰੁਪਏ, ਮਾਨਸਾ ਸਾਢੇ ਛੇ ਸੌ ਰੁਪਏ ਕੁਇੰਟਲ ਤੇ ਬਰਨਾਲਾ ਆਲੂ ਅੱਜ ਬਾਰਾਂ ਸੌ ਰੁਪਏ ਫੀ ਕੁਇੰਟਲ ਵਿਕਿਆ ਜੀ।
ਹਾਂਜੀ ਹਾਂਜੀ
ਪਿਆਜ਼ ਗਿਆਰਾਂ ਸੌ ਨੂੰ ਵਿਕਿਆ ਜਲੰਧਰ, ਲੁਧਿਆਣਾ ਵੀ ਗਿਆਰਾਂ ਸੌ ਜੀ, ਫਾਜ਼ਿਲਕਾ ਦੋ ਹਜ਼ਾਰ ਰੁਪਏ, ਪਟਿਆਲਾ ਪੰਦਰਾਂ ਸੌ, ਮਾਨਸਾ ਅਠਾਰਾਂ ਸੌ ਰੁਪਏ ਤੇ ਦੋ ਹਜ਼ਾਰ ਪਝੱਤਰ ਰੁਪਏ ਪਿਆਜ਼ ਅੱਜ ਵਿਕਿਆ ਬਰਨਾਲਾ ਦੇ ਵਿੱਚ।
ਹਾਂਜੀ।
ਟਮਾਟਰ ਗਿਆਰਾਂ ਸੌ ਨੂੰ ਵਿਕਿਆ ਰਿਆੜ ਸਾਹਿਬ ਜਲੰਧਰ, ਲੁਧਿਆਣਾ ਪੰਜ ਸੌ, ਫਾਜ਼ਿਲਕਾ ਪੰਦਰਾਂ ਸੌ, ਪਟਿਆਲਾ ਸੱਤ ਸੌ, ਬਾਰਾਂ ਸੌ ਪੰਜਾਹ ਰੁਪਏ ਮਾਨਸਾ ਤੇ ਬਰਨਾਲਾ ਅੱਜ ਟਮਾਟਰ ਜਿਹੜਾ ਵਿਕਿਆ ਉਹ ਚੌਦਾਂ ਸੌ ਰੁਪਏ ਫੀ ਕੁਇੰਟਲ ਜੀ।
ਹੂੰ ਕੁਆਂਟਲ।
ਬੈਂਗਣ ਜਲੰਧਰ ਚਾਰ ਸੌ ਰੁਪਏ, ਲੁਧਿਆਣਾ ਸੱਤ ਸੌ ਰੁਪਏ ਕੁਇੰਟਲ, ਪੰਦਰਾਂ ਸੌ ਨੂੰ ਵਿਕਿਆ ਫਾਜ਼ਿਲਕਾ, ਪਟਿਆਲਾ ਹਜ਼ਾਰ ਰੁਪਏ ਕੁਇੰਟਲ, ਸਤਾਰਾਂ ਸੌ ਪੰਜਾਹ ਰੁਪਏ ਮਾਨਸਾ ਤੇ ਬਰਨਾਲਾ ਚੌਦਾਂ ਸੌ ਪੰਜਾਹ ਰੁਪਏ ਬੈਂਗਣ ਦਾ ਅੱਜ ਦਾ ਭਾਅ ਰਿਹਾ।
ਹੂੰ
ਗੋਭੀ ਜਲੰਧਰ ਵਿਕੀ ਆ ਛੇ ਸੌ ਰੁਪਏ ਕੁਇੰਟਲ ਜੀ, ਲੁਧਿਆਣਾ ਪੰਜ ਸੌ ਰੁਪਏ, ਫਾਜ਼ਿਲਕਾ ਹਜ਼ਾਰ ਰੁਪਏ, ਪਟਿਆਲਾ ਅੱਠ ਸੌ ਰੁਪਏ ਕੁਇੰਟਲ, ਹਜ਼ਾਰ ਰੁਪਏ ਕੁਇੰਟਲ ਮਾਨਸਾ ਤੇ ਬਰਨਾਲਾ ਚਾਰ ਸੌ ਪੰਜਾਹ ਰੁਪਏ ਕੁਇੰਟਲ ਗੋਭੀ ਦਾ ਅੱਜ ਦਾ ਭਾਅ ਰਿਹਾ।
ਹਾਂਜੀ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ।
ਹੁਣ ਆਪਾਂ ਵਪਾਰ ਦੀ ਗੱਲ ਕਰਦੇ ਸੀਗੇ ਤੇ ਡਾਕਟਰ ਸਾਹਿਬ ਤੇ ਤੁਹਾਨੂੰ ਪਤਾ ਫਿਰ ਐਨ ਸਮਝਾ ਕੇ ਜਾਂਦੇ ਹੁੰਦੇ ਵੀ ਖੇਤੀ ਵਪਾਰ ਕਰਨਾ ਕਿਵੇਂ ਆ।
ਹੂੰ ਹਾਂ ਬਿਲਕੁਲ ਜੀ, ਹਾਂ।
ਸੋ ਡਾਕਟਰ ਸਾਹਿਬ, ਤੁਹਾਡੇ ਨਾਲ ਅੱਜ ਜਿਹੜਾ ਸਾਡਾ ਵਿਸ਼ਾ ਹੈ ਉਹ ਵਿਸ਼ਾ ਹੈ ਜੀ ਖੇਤੀ ਵਪਾਰ ਵਿੱਚ ਸਵੈ ਰੋਜ਼ਗਾਰ ਦੀ ਮਹੱਤਤਾ।
ਜੀ।
ਇਸ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ। ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਵਪਾਰ ਤੇ ਸਾਨੂੰ ਪਤਾ ਹੈ ਜੀ, ਹੈਂ ਵਪਾਰੀਆਂ ਦਾ ਵੀ ਪਤਾ ਹੈ।
ਹੂੰ ਜੀ, ਹੂੰ
ਹੁਣ ਖੇਤੀਬਾੜੀ 'ਚ ਤੇ ਅਸੀਂ ਅਣਜਾਣ ਆ ਥੋੜ੍ਹੇ ਜਿਹੇ, ਹੈ ਨਾ।
ਜੀ,
ਖੇਤੀਬਾੜੀ ਤਾਂ ਸਾਡਾ ਇਹ ਹੁੰਦਾ ਵੀ ਅਸੀਂ ਫਸਲ ਬੀਜੀ, ਉਹਨੂੰ ਉਗਾ ਲਿਆ, ਉਸ ਤੋਂ ਬਾਅਦ ਅਸੀਂ ਉਗਾ ਲਈ, ਮੰਡੀ ਜਾ ਕੇ ਤੇ ਅਸੀਂ ਵੇਚ ਆਏ, ਠੀਕ ਹੈ ਜੀ।
ਜੀ।
ਹੁਣ ਜਦੋਂ ਅਸੀਂ ਖੇਤੀ ਵਪਾਰ ਦੀ ਗੱਲ ਕਰਦੇ ਹਾਂ, ਸਾਨੂੰ ਤੇ ਵੇਚਣ ਤੱਕ ਹੀ ਵਪਾਰ ਆਉਂਦਾ, ਉਹ ਤੋਂ ਤੁਹਾਡਾ ਭਾਵ ਕੀ ਹੈ? ਤੇ ਖੇਤੀਬਾੜੀ ਦੇ ਵਿੱਚ ਜਿਹੜਾ ਵਪਾਰ ਤੁਸੀਂ ਜਿਹਦੀ ਗੱਲ ਕਰਦੇ ਹੋ, ਉਸ ਦਰਜੇ ਤੱਕ ਪਹੁੰਚਣ ਨੂੰ ਅਸੀਂ ਕੀ ਕਰੀਏ
ਦੇਖੋ ਤੇਜਪਾਲ ਜੀ, ਲੜੀਵਾਰਤਾ ਦੇ ਵਿੱਚ ਆਪਾਂ ਗੱਲ ਸ਼ੁਰੂ ਕਰਦੇ ਹਾਂ। ਜਦੋਂ ਅਸੀਂ ਖੇਤੀਬਾੜੀ ਨੂੰ ਖੇਤੀ ਵਪਾਰ ਦਾ ਦਰਜਾ ਦੇਣਾ ਤਾਂ ਖੇਤੀਬਾੜੀ ਪ੍ਰੋਡਕਸ਼ਨ ਓਰੀਐਂਟਡ ਹੈ, ਪੈਦਾਵਾਰ ਕੀਤੀ ਆ, ਉਹਦੇ 'ਚ ਸਾਡੇ ਸੌ ਚੋਂ ਬਾਨਵੇਂ ਤਰਾਨਵੇਂ ਨੰਬਰ ਆਲਰੇਡੀ ਪੰਜਾਬੀਆਂ ਦੇ, ਖਾਸ ਕਰਕੇ ਜ਼ਿਮੀਂਦਾਰਾਂ ਦੇ ਬਾਨਵੇਂ ਤਰਾਨਵੇਂ ਨੰਬਰ ਹੈਗੇ ਆ, ਤੇ ਉਮੀਦ ਵੀ ਹੈ ਕਿ ਵੀ ਉਹ ਪਚਾਨਵੇਂ ਸਤਾਨਵੇਂ ਤੱਕ ਪਹੁੰਚਣ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬੈਨਰ ਦੇ ਤਹਿਤ ਕੋਸ਼ਿਸ਼ ਕਰ ਰਹੇ ਆ।
ਜੀ? ਹੂੰ ਬਿਲਕੁਲ ਹੈਗੇ ਆ। ਆਹ ਜੀ।
ਪਰ ਜਦੋਂ ਅਸੀਂ ਚੀਜ਼ ਪੈਦਾ ਕਰ ਲੈਂਦੇ ਆ ਜੀ, ਪਰ ਢਾਂਚੇ ਨੂੰ ਸਮਝ ਕੇ ਪੈਦਾ ਕਰਦੇ ਆ, ਉਸ ਜ਼ਿਮੀਂਦਾਰ ਤੇ ਜਿਹੜਾ ਢਾਂਚੇ ਨੂੰ ਸਮਝ ਕੇ ਪੈਦਾ ਨਹੀਂ ਕਰਦਾ, ਉਸ ਜ਼ਿਮੀਂਦਾਰ 'ਚ ਬਹੁਤ ਫਰਕ ਆ।
ਹੂੰ ਹੂੰ
ਜਦੋਂ ਅਸੀਂ ਖੇਤੀਬਾੜੀ ਨੂੰ ਖੇਤੀ ਵਪਾਰ ਦੇਣਾ ਤਾਂ ਸਾਨੂੰ ਮੂਲ ਰੂਪ ਦੇ ਵਿੱਚ ਖੇਤੀ ਵਪਾਰ ਦੇ ਢਾਂਚੇ ਨੂੰ ਸਮਝਣ ਦੀ ਲੋੜ ਆ, ਜਿਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਲਾਗਤਾਂ ਸਹੀ ਲਾ ਕੇ ਜਿਣਸ ਪੈਦਾ ਕੀਤੀ, ਫਿਰ ਸਾਰੀ ਜਿਣਸ ਮੰਡੀ 'ਚ ਨਾ ਵੇਚ ਕੇ ਦੋ ਪ੍ਰਤੀਸ਼ਤ ਪੰਜ ਪ੍ਰਤੀਸ਼ਤ ਆਪਣੇ ਆਪ ਨੂੰ ਮੋੜਾ ਦਿਓ, ਉਸ ਜਿਣਸ ਨੂੰ ਘਰੇ ਪਕਾਓ ਕਿਸੇ ਤਰੀਕੇ ਨਾਲ।
ਜੀ। ਹੂੰ ਹੂੰ
ਪ੍ਰੋਸੈਸਿੰਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਟ੍ਰੇਨਿੰਗ ਹੁੰਦੀ ਹੈ ਉਹਦੇ ਤਹਿਤ।
ਹੂੰ
ਜਦੋਂ ਤੁਸੀਂ ਘਰੇ ਪਕਾਓਗੇ ਨਾ ਜੀ, ਤਾਂ EMPLOYMENT generate ਹੋਊਗੀ।
ਹੂੰ
ਸਾਡਾ ਵਿਸ਼ਾ ਹੈ ਕਿ ਖੇਤੀ ਵਪਾਰ ਦੇ ਵਿੱਚ ਸਵੈ ਰੋਜ਼ਗਾਰ ਦੀ ਮਹੱਤਤਾ।
ਹੂੰ
ਹਾਂਜੀ।
ਜਦੋਂ ਅਸੀਂ ਜਿਣਸਾਂ ਨੂੰ ਪਕਾਉਣਾ ਸ਼ੁਰੂ ਕਰਤਾ, ਸਵੈ ਰੋਜ਼ਗਾਰ ਉੱਥੇ ਆਪਣੇ ਆਪ ਆ ਗਿਆ।
ਹੂੰ
ਹੂੰ
ਬੜਾ ਨਿਚੋੜ ਵਾਲੀ ਗੱਲ ਦੱਸ ਰਿਹਾ।
ਹਾਂਜੀ।
ਉਸ ਤੋਂ ਬਾਅਦ ਖੁਦ ਮੰਡੀਕਰਨ, ਸਾਨੂੰ ਜ਼ਿਆਦੇ ਲੋਕ ਨਹੀਂ ਚਾਹੀਦੇ।
ਹੂੰ
ਮੈਂ ਨਹੀਂ ਕਹਿੰਦਾ ਕਿ ਸਾਰਾ ਹੀ ਪੰਜਾਬ ਖੁਦ ਮੰਡੀਕਰਨ ਕਰਨ ਲੱਗ ਜਾਏ, ਪਰ ਜਿਹੜੇ ਉੱਦਮੀ ਹੈ ਉਹ ਖੁਦ ਮੰਡੀਕਰਨ ਕਰਨ ਲੱਗ ਜਾਣ।
ਹੂੰ
ਜਿਹੜੀਆਂ ਜਿਣਸਾਂ ਤੋਂ ਪਦਾਰਥ ਤਿਆਰ ਕੀਤੇ ਆ, ਜੇ ਮੰਡੀਕਰਨ ਕਰਨ ਲੱਗ ਜਾਣ, ਉਹਨਾਂ ਨੂੰ ਖਪਤਕਾਰ ਦੀ ਜ਼ਰੂਰਤ ਸਮਝਣੀ ਆ ਜੂਗੀ,
ਹੂੰ ਹੂੰ
ਬਿਲਕੁਲ।
ਕਿਉਂਕਿ ਖਪਤਕਾਰ ਦੀ ਜ਼ਰੂਰਤ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ। ਤੇਜਪਾਲ
ਜੀ
ਹੂੰ ਹਾਂ।
ਜੀ, ਰਿਆੜ ਜੀ, ਸਾਨੂੰ ਸਮਝਣਾ ਪਊਗਾ ਇਸ ਗੱਲ ਨੂੰ, ਸਾਨੂੰ ਇਸ ਗੱਲ ਤੇ ਦਿਸ਼ਾ ਨਿਰਦੇਸ਼ ਲੈਣਾ ਪਊਗਾ ਕਿ ਖੇਤੀਬਾੜੀ ਨੂੰ ਖੇਤੀ ਵਪਾਰ ਦਾ ਦਰਜਾ ਦੇਣਾ ਬਣਦਾ, ਪਿੰਡਾਂ ਦੇ ਲੋਕਾਂ ਜ਼ਰੀਏ ਬਣਦਾ।
ਜੀ।
ਹੂੰ
ਸੋ ਕੁੱਲ ਮਿਲਾ ਕੇ ਜਦੋਂ ਇਹ ਪੰਜ ਚੀਜ਼ਾਂ ਲੜੀਵਾਰਤਾ ਦੇ ਵਿੱਚ, ਜਿਣਸ ਤੋਂ ਉਤਪਾਦ, ਉਸ ਤੋਂ ਬਾਅਦ ਵੈਲਿਊ ਐਡੀਸ਼ਨ, ਉਹ ਤੋਂ ਪਦਾਰਥ, ਫਿਰ ਉਹਦਾ ਮੰਡੀਕਰਨ, ਖਪਤਕਾਰ ਦੀ ਜ਼ਰੂਰਤ ਨੂੰ ਸਮਝ ਕੇ, ਜਿਹੜਾ ਇਹ ਇਨਸਾਨ ਇਸ ਲੜੀਵਾਰਤਾ ਨੂੰ, ਫੂਡ ਵੈਲਿਊ ਚੇਨ ਨੂੰ ਸਮਝ ਗਿਆ, ਉਹ ਸਵੈ ਰੋਜ਼ਗਾਰ ਦੀ ਮਹੱਤਤਾ ਨੂੰ ਸਮਝ ਗਿਆ।
ਹੂੰ ਹੂੰ ਜੀ।
ਜਦੋਂ ਖੁਦ ਵਪਾਰ ਕਰਦੇ ਹੋ ਤਾਂ ਥੋੜ੍ਹੇ ਸਮੇਂ ਬਾਅਦ ਲੋਕਾਂ ਨੂੰ ਰੋਜ਼ਗਾਰ ਦੀ ਤੁਹਾਡੀ ਤੁਹਾਡੇ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ, ਰੋਜ਼ਗਾਰ ਦੇ ਮੌਕੇ ਤੁਸੀਂ ਉਹਨਾਂ ਨੂੰ ਦਿੰਦੇ ਹੋ, ਹੋਰ ਲੋਕ ਨਾਲ ਜੁੜਦੇ ਆ।
ਹੂੰ ਜੀ। ਹੂੰ ਨਾਲ ਓਕੇ ਜੀ।
ਇਹੀ ਸਾਡਾ ਉਦੇਸ਼ ਹੈ।
ਆ ਡਾਕਟਰ ਸਾਹਿਬ, ਬੜੀ ਵਧੀਆ ਗੱਲ ਤੁਸੀਂ ਕਰ ਰਹੇ ਹੋ, ਕਿਉਂਕਿ ਸਮੇਂ ਦੀ ਜਿਹੜੀ ਮੰਗ ਹੈ ਉਹ ਵੀ ਇਹੀ ਆ ਕਿ ਆਪਾਂ ਕਿਵੇਂ ਆ ਖੇਤੀ ਨੂੰ ਖੇਤੀ ਵਪਾਰ ਵੱਲ ਲਿਜਾ ਸਕਦੇ ਹਾਂ।
ਜੀ। ਬਿਲਕੁਲ
ਜਦੋਂ ਤੁਸੀਂ ਹੁਣੇ ਗੱਲ ਕੀਤੀ ਸੀਗੀ ਕਿ ਖੇਤੀ ਵਪਾਰ ਢਾਂਚਾ, ਹੁਣ ਢਾਂਚੇ ਦੇ ਵਿੱਚ ਦੇਖੋ, ਸਾਰਾ ਪੰਜਾਬ ਪ੍ਰੋਡਕਸ਼ਨ ਦੇ ਪਿੱਛੇ ਲੱਗਾ ਹੋਇਆ, ਭਾਵੇਂ ਉਹ ਚਾਵਲ ਹੋਣ ਜਾਂ ਤੇਲ ਬੀਜ ਫਸਲਾਂ ਜਾਂ ਦਾਲਾਂ ਜਾਂ ਕਣਕ ਹੋਵੇ।
ਜੀ। ਹੂੰ ਹੂੰ ਜੀ।
ਔਰ ਬੜੀ ਇੱਕ ਵਧੀਆ ਤੁਸੀਂ ਗੱਲ ਕੀਤੀ ਆ ਸਵੈ ਰੁਜ਼ਗਾਰ, ਜਿਹੜਾ ਕਿ ਅੱਜ ਸਾਡੇ ਪੰਜਾਬ ਦੇ ਨੌਜਵਾਨ ਨੂੰ, ਜੋ ਮੈਂ ਸਮਝਣਾ ਕਿ ਖੇਤੀ ਵਪਾਰ ਦੇ ਵਿੱਚ ਨੌਜਵਾਨ ਦਾ ਇੱਕ ਬਹੁਤ ਅਹਿਮ ਯੋਗਦਾਨ ਹੋ ਸਕਦਾ,
ਹੂੰ ਜੀ ਜੀ।
ਬਿਲਕੁਲ
ਤੇ ਸਾਡੇ ਨੌਜਵਾਨ ਜਿਹੜੇ ਨੇ ਉਹ ਇਸ ਢਾਂਚੇ ਨੂੰ ਸਮਝਣ ਤੋਂ ਬਾਅਦ ਖੇਤੀ ਵਪਾਰ ਦੇ ਵਿੱਚ ਸਵੈ ਸਵੈ ਰੁਜ਼ਗਾਰ ਦੇ ਮੌਕੇ ਕਿਵੇਂ ਲੱਭ ਸਕਦੇ?
ਹੂੰ ਦੇਖੋ, ਜਦੋਂ ਤੁਸੀਂ ਜਿਣਸਾਂ ਤੋਂ ਉਤਪਾਦ ਤਿਆਰ ਕਰੋਗੇ ਉਹ ਇੱਕ ਮੌਕਾ ਹੈ, ਜਦੋਂ ਉਸ ਉਤਪਾਦ ਦਾ ਮੰਡੀਕਰਨ ਕਰੋਗੇ ਉਹ ਵੀ ਇੱਕ ਮੌਕਾ, ਖਪਤਕਾਰ ਦੀ ਜ਼ਰੂਰਤ ਨੂੰ ਸਮਝੋਗੇ ਉਹ ਵੀ ਇੱਕ ਮੌਕਾ।
ਬਿਲਕੁਲ, ਬੜਾ ਵਧੀਆ। ਹੂੰ
ਬਿਲਕੁਲ
ਦੋ ਇਹਦੀਆਂ ਬਹੁਤ ਇੰਪੋਰਟੈਂਟ ਬਾਹਾਂ ਸਰੀਰਨੁਮਾ ਢਾਂਚੇ ਦੀਆਂ, ਟਰਾਂਸਪੋਰਟੇਸ਼ਨ ਤੇ ਸਟੋਰੇਜ, ਭੰਡਾਰੀਕਰਨ ਤੇ ਢੋਆ ਢੁਆਈ।
ਹੂੰ ਹਾਂਜੀ ਹਾਂਜੀ,
ਦੇਖੋ, ਇਹਦੇ ਵਿੱਚ ਵੀ ਸਵੈ ਰੋਜ਼ਗਾਰ ਦੀ ਮਹੱਤਤਾ ਨਾਲ ਜੁੜੀ ਹੋਈ ਹੈ।
ਬਿਲਕੁਲ।
ਬਿਲਕੁਲ।
ਸਵੈ ਰੋਜ਼ਗਾਰੀ ਸਾਨੂੰ ਚਾਹੀਦੇ ਹੈ, ਕਿਉਂਕਿ ਅਸੀਂ ਮਾਰ ਕਿੱਥੇ ਖਾਂਦੇ ਹਾਂ ਖੇਤੀ ਵਪਾਰ ਦੇ ਢਾਂਚੇ ਦੇ ਵਿੱਚ, ਜਿਹਨੂੰ ਅਸੀਂ ਨਹੀਂ ਸਮਝ ਪਾਏ ਉਹ ਜਗ੍ਹਾ ਹੈਗੀ ਹੈ ਲੌਜਿਸਟਿਕਸ, ਕਿ ਅਸੀਂ ਬਾਹਾਂ ਤੋਂ ਥੋੜ੍ਹੇ ਜਿਹੇ ਕਮਜ਼ੋਰ ਹਾਂ, ਅਸੀਂ ਭੰਡਾਰੀਕਰਨ ਤੇ ਢੋਆ ਢੁਆਈ ਦੇ ਉੱਤੇ ਜ਼ਿਆਦਾ ਜ਼ੋਰ ਨਹੀਂ ਦੇ ਰਹੇ।
ਹੂੰ ਹੂੰ ਹੂੰ
ਮੈਂ ਇੱਥੇ ਸੰਦੇਸ਼ ਦੇਣਾ ਚਾਹੂੰਗਾ ਆਪਣੇ ਨੌਜਵਾਨਾਂ ਨੂੰ ਜਿਹੜੇ ਸਾਨੂੰ ਸੁਣ ਰਹੇ ਆ ਕਿ ਕਾਈਂਡਲੀ ਤੁਸੀਂ ਭੰਡਾਰੀਕਰਨ ਦੇ ਖੇਤਰ ਦੇ ਵਿੱਚ ਆਪਣੇ ਆਪ ਨੂੰ ਤੁਸੀਂ ਨਿਤਰੋ। ਦੂਜੇ ਪਾਸੇ ਤੁਸੀਂ ਲੌਜਿਸਟਿਕਸ ਦੇ ਵਿੱਚ, ਜੇ ਆਪਾਂ ਢੋਆ ਢੁਆਈ ਦੀ ਗੱਲ ਕਰੀਏ, ਟਰਾਂਸਪੋਰਟ ਦੇ ਖਿੱਤੇ ਦੇ ਵਿੱਚ ਤੁਸੀਂ ਜੇ ਉਤਰਦੇ ਹੋ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੁਹਾਨੂੰ ਟ੍ਰੇਨਿੰਗ ਦੇ ਕੇ ਇਸ ਖਿੱਤੇ ਦੇ ਵਿੱਚ ਲੈ ਕੇ ਆਊਗੀ, ਜਿਹਦੇ ਵਿੱਚ ਮੁਨਾਫੇ ਦੇ ਵਿੱਚ ਤੁਸੀਂ ਇਜ਼ਾਫਾ ਕਰ ਪਾਓਗੇ, ਖੇਤੀ ਵਪਾਰ ਦੇ ਵਿੱਚ ਆਪਣੀ ਖੇਤੀ ਦੇ ਵਿੱਚ ਮੁਨਾਫੇ 'ਚ ਇਜ਼ਾਫਾ ਕਰ ਪਾਓਗੇ, ਨਾਲ ਨਾਲ ਸਵੈ ਰੋਜ਼ਗਾਰ ਦੇ ਲੋਕਾਂ ਨੂੰ ਮੌਕੇ ਦਵੋਗੇ।
ਹੂੰ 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 ਮੌਕੇ ਵੀ ਪ੍ਰਦਾਨ ਹੋ ਸਕਦੇ।
ਬਿਲਕੁਲ
ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਤੁਸੀਂ ਗੱਲ ਕੀਤੀ ਥੋੜ੍ਹੀ ਜਿਹੀ ਟ੍ਰੇਨਿੰਗ, ਹੈ ਨਾ, ਹੁਣ ਜਿਹੜਾ ਖੇਤੀਬਾੜੀ ਆ ਉਹ ਸਾਡਾ ਪਿਤਾ ਪੁਰਖੀ ਕੰਮ ਹੈ,
ਬਿਲਕੁਲ ਜੀ, ਬਿਲਕੁਲ।
ਜੀ।
ਛੋਟੇ ਹੁੰਦਿਆਂ ਦੇਖਿਆ ਹੀ ਇਹੋ ਕੁਛ ਆ ਅਸੀਂ, ਸਾਡੇ ਵੱਡੇ ਬਜ਼ੁਰਗ ਵੀ ਖੇਤੀ ਕਰਦੇ ਸੀ, ਉਹੀ ਕੰਮ ਅਸੀਂ ਸ਼ੁਰੂ ਕਰ ਲਿਆ, ਸੋ ਉਹਦਾ ਸਾਨੂੰ ਪਤਾ।
ਜੀ।
ਹੁਣ ਤੁਸੀਂ ਆ ਵਪਾਰ ਦੀ ਗੱਲ ਕਰਦੇ ਆ, ਵਪਾਰ ਕਰਨ ਲੱਗਿਆਂ ਸਾਨੂੰ ਥੋੜ੍ਹਾ ਜਿਹਾ ਡਰ ਆਉਂਦਾ ਹੈ, ਭੈ ਆਉਂਦਾ, ਕਿਉਂਕਿ ਅਸੀਂ ਹੱਥੀਂ ਕੀਤਾ ਕਦੇ ਨਹੀਂ।
ਜੀ। ਜੀ।
ਪਰ ਜੇ ਹੁਣ ਜਿੱਦਾਂ ਤੁਸੀਂ ਟ੍ਰੇਨਿੰਗ ਦੀ ਗੱਲ ਕਰਦੇ ਆ, ਜੇ ਸਾਨੂੰ ਉਹ ਟ੍ਰੇਨਿੰਗ ਮਿਲ ਜਾਏ, ਸਾਨੂੰ ਪਤਾ ਲੱਗ ਜਾਏ, ਹੱਥੀਂ ਸਾਡੇ ਨਿਕਲ ਜਾਏ ਕੰਮ ਉਹ, ਫਿਰ ਮੈਨੂੰ ਲੱਗਦਾ ਵੀ ਕਾਫੀ ਆਪਣੇ ਜਿਹੜੇ ਨੌਜਵਾਨ ਆ ਖਾਸ ਕਰਕੇ ਇੱਧਰ ਨੂੰ ਆ ਸਕਦੇ।
ਹੂੰ ਹੂੰ
ਕੋਈ ਟ੍ਰੇਨਿੰਗ ਤਾਂ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਜੀ?
ਲੜੀ ਵਾਰਤਾ ਦੇ ਵਿੱਚ ਜਿਹੜੀ ਆਪਣੀ ਗੱਲ ਚੱਲ ਰਹੀ ਹੈ ਨਾ ਤੇਜਪਾਲ ਜੀ, ਰਿਆੜ ਜੀ,
ਜੀ।
ਹਾਂਜੀ,
ਇਹ ਇਹ ਬੜੀ ਬਹੁਤ ਇੰਪੋਰਟੈਂਟ ਗੱਲ ਹੈ ਕਿ ਕੋਈ ਵੀ ਕੰਮ ਜਦੋਂ ਤੁਸੀਂ ਹਟ ਕੇ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਟ੍ਰੇਨਿੰਗ ਦੀ ਜ਼ਰੂਰਤ ਪੈਂਦੀ ਹੈ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਇੱਕ ਇਹੋ ਜਿਹਾ ਅਲੱਗ ਸਾਡਾ ਇੱਕ ਖੋਜ ਟੀਚਿੰਗ ਤੋਂ ਇਲਾਵਾ ਇੱਕ ਖੇਤਰ ਹੈ ਜਿਹਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ।
ਹੂੰ ਹੂੰ ਅੱਛਾ ਜੀ,
ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਕਾਈਂਡਲੀ ਆਪਣੇ ਆਪਣੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਟ੍ਰੇਨਿੰਗਾਂ ਦੇ ਜ਼ਰੀਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਜੁੜੋ।
ਸਾਡੇ ਲੁਧਿਆਣਾ ਵਿਖੇ ਸਕਿੱਲ ਡਿਵੈਲਪਮੈਂਟ ਸੈਂਟਰ ਆ, ਜਿੱਥੇ ਅਸੀਂ ਸਾਰੇ ਤਰੀਕੇ ਦੀਆਂ ਟ੍ਰੇਨਿੰਗਸ ਦਿੰਦੇ ਹਾਂ। ਖਾਸ ਕਰਕੇ ਜਿਹੜੀ ਮੈਂ ਤੁਹਾਨੂੰ ਆਹ ਲੜੀਵਾਰਤਾ ਦੱਸੀ ਹੈ ਖੇਤੀ ਵਪਾਰ ਦੀ, ਪੰਜ ਜਮ੍ਹਾਂ ਦੋ ਦਾ ਸਿਧਾਂਤ, ਜਿਹਦੇ ਵਿੱਚ ਮੈਂ ਭੰਡਾਰੀਕਰਨ ਤੇ ਢੋਆ ਢੁਆਈ ਦੀ ਗੱਲ ਦੱਸੀ। ਅਸੀਂ ਕੋਈ ਕਮੋਡਿਟੀ ਹੋਵੇ, ਭਾਵੇਂ ਉਹ ਬੀਕੀਪਿੰਗ ਹੋਵੇ, ਭਾਵੇਂ ਉਹ ਤੇਲ ਬੀਜ ਵਾਲੀਆਂ ਫਸਲਾਂ ਦੀ ਪ੍ਰੋਸੈਸਿੰਗ ਜਾਂ ਰੱਖ ਰਖਾਅ ਦੀ ਗੱਲ ਹੋਵੇ, ਭਾਵੇਂ ਉਹ ਖੁੰਬਾਂ ਦੀ ਕਾਸ਼ਤ ਦੀ ਗੱਲ ਹੋਵੇ ਜਾਂ ਦਾਲਾਂ ਪੈਦਾ ਕਰਨ ਦੀ ਗੱਲ ਹੋਵੇ ਜਾਂ ਫਲ ਤੇ ਸਬਜ਼ੀਆਂ ਦੇ ਖਿੱਤੇ ਦੇ ਵਿੱਚ ਗੱਲ ਕਰੀਏ, ਸਾਡੇ ਵਿੱਚ ਇਹ ਵੈਲਿਊ ਚੇਨ ਟ੍ਰੇਨਿੰਗ ਦੇ ਵਿੱਚ ਸਾਰੀ ਦੀ ਸਾਰੀ ਪੜ੍ਹਾਈ ਜਾਂਦੀ ਆ।
ਜੀ
ਦੱਸਿਆ ਜਾਂਦਾ ਕਿ ਭੰਡਾਰੀਕਰਨ ਤੁਸੀਂ ਕਿਵੇਂ ਕਰਨਾ, ਦੱਸਿਆ ਜਾਂਦਾ ਕਿ ਲੌਜਿਸਟਿਕਸ ਨੂੰ ਤੁਸੀਂ ਕਿਵੇਂ ਕੰਟਰੋਲ ਕਰਨਾ, ਦੱਸਿਆ ਜਾਂਦਾ ਕਿ ਲਾਗਤਾਂ ਨੂੰ ਤੁਸੀਂ ਕਿਵੇਂ ਸਹੀ ਤਰੀਕੇ ਨਾਲ ਲਾਉਣਾ, ਵੈਲਿਊ ਐਡੀਸ਼ਨ ਕਿਵੇਂ ਕਰਨੀ, ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ।
ਜੀ।
ਸਾਡੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਨੌਜਵਾਨ ਜੁੜੇ ਹੋਏ ਆ।
ਹੂੰ
ਹੋਰ ਜੁੜਨਾ ਚਾਹੁੰਦੇ ਆ ਜੇ ਤਾਂ ਸਾਡੇ ਨਾਲ ਸੰਪਰਕ ਸਾਧ ਸਕਦੇ ਆ। ਸਕਿੱਲ ਡਿਵੈਲਪਮੈਂਟ ਸੈਂਟਰ ਸਾਡਾ ਇੱਕ ਇਹੋ ਜਿਹਾ ਨਿਊਕਲੀਅਸ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਜਿਹੜਾ ਸਾਰੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਨਾਲ ਜੁੜਿਆ ਹੋਇਆ। ਕਿਸੇ ਵੀ ਜ਼ਿਲ੍ਹੇ ਦਾ ਕੋਈ ਵੀ ਇਨਸਾਨ, ਕੋਈ ਵੀ ਪ੍ਰਾਣੀ, ਕੋਈ ਵੀ ਯੂਥ ਸਾਡੇ ਨਾਲ ਜੁੜ ਸਕਦਾ। ਜੁੜ ਕੇ ਜੁੜਨ ਲਈ ਮੈਂ ਤੁਹਾਨੂੰ ਦੱਸ ਦਿੰਦਾ ਕਿ P A U dot E D U ਸਾਡੀ ਵੈਬਸਾਈਟ ਹੈ, ਉਹਦੇ ਥਰੂ ਉਹਦੇ ਵਿੱਚ ਸਾਰੀ ਜਾਣਕਾਰੀ ਪਈ ਹੈ ਪੰਜਾਬੀ ਦੇ ਵਿੱਚ, ਤੁਸੀਂ ਪੜ੍ਹ ਕੇ ਸਾਡੇ ਨਾਲ ਜੁੜ ਸਕਦੇ ਹੋ।
ਜੀ
ਪਰ ਤੁਸੀਂ ਸਵਾਲ ਜਿਹੜਾ ਚੱਕਿਆ ਕਿ ਟ੍ਰੇਨਿੰਗ ਦੀ ਕੀ ਮਹੱਤਤਾ, ਬਗੈਰ ਟ੍ਰੇਨਿੰਗ ਤੋਂ ਕਦੇ ਵੀ ਖੇਤੀ ਵਪਾਰ ਦੇ ਵਿੱਚ ਆਪਣੇ ਆਪ ਨੂੰ ਨਾ ਖੁਭਾਓ।
ਹੂੰ
ਜੇ ਤੁਸੀਂ ਸੱਚੀ ਮਾਇਨੇ ਸੱਚੀ ਸੋਚ ਨਾਲ ਖੇਤੀਬਾੜੀ ਨੂੰ ਖੇਤੀ ਵਪਾਰ ਦਾ ਦਰਜਾ ਦੇਣਾ ਚਾਹੁੰਦੇ ਹੋ ਤਾਂ ਡੈਫੀਨੇਟਲੀ ਟ੍ਰੇਨਿੰਗ ਦੇ ਜ਼ਰੀਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚੋਂ ਟ੍ਰੇਨਿੰਗ ਲੈ ਕੇ ਜੇ ਤੁਸੀਂ ਖੇਤੀ ਵਪਾਰ ਕਰੋਗੇ ਤਾਂ ਸਫਲ ਹੋਵੋਗੇ।
ਜੀ, ਬਹੁਤ ਵਧੀਆ ਗੱਲ ਹੈ ਜੀ।
ਸੋ ਬਹੁਤ ਵਧੀਆ ਡਾਕਟਰ ਰਮਨਦੀਪ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਖੇਤੀ ਵਪਾਰ ਦੀ ਔਰ ਟ੍ਰੇਨਿੰਗ ਦੀ, ਮੈਨੂੰ ਲੱਗਦਾ ਕਿ ਇਹ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਸਾਡੇ ਹੁਣ ਜਿਹੜੇ ਨੌਜਵਾਨ ਸਾਡੇ ਸੁਣ ਰਹੇ ਨੇ, ਉਹ ਉਹਨਾਂ ਨੂੰ ਬੜੇ ਉਹ ਤਤਪਰ ਹੋਣਗੇ ਕਿ ਵਾਕਿਆ ਹੀ ਤੁਹਾਡੇ ਕੋਲ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਜਿਹਦੇ ਵਿੱਚ ਤੁਸੀਂ ਵੈਬਸਾਈਟ ਤੋਂ ਕਿਵੇਂ ਉਹਨਾਂ ਟ੍ਰੇਨਿੰਗ ਲੈਣੀ ਹੈ ਔਰ ਕਿੰਨੀ ਤਰ੍ਹਾਂ ਦੀਆਂ ਟ੍ਰੇਨਿੰਗਾਂ ਨੇ, ਉਹ ਟ੍ਰੇਨਿੰਗ ਲੈ ਸਕਦੇ ਨੇ।
ਜੀ ਹੂੰ ਜੀ ਬਿਲਕੁਲ, ਜੀ
ਅੱਛਾ, ਰਹੀ ਗੱਲ ਕਿ ਕਈ ਵਾਰ ਇਦਾਂ ਹੁੰਦਾ ਕਿ ਨੌਜਵਾਨ ਨੇ ਤੁਹਾਡੇ ਕੋਲ ਸਿਖਲਾਈ ਲੈ ਲਈ,
ਹੂੰ
ਆਹ
ਸਿਖਲਾਈ ਤੋਂ ਬਾਅਦ ਨਾ ਉਹਨੂੰ ਰਾਹ ਦਰੇਸਾ ਨਹੀਂ ਕੋਈ ਮਿਲਦਾ।
ਹੂੰ
ਇੱਕ ਉਹਨੇ, ਮੈਂ ਜੇ ਇੱਕ ਗੱਲ ਕਰਾਂ ਕਿ ਉਹਨੇ ਮਸ਼ਰੂਮ ਦੀ ਖੁੰਬਾਂ ਉਗਾਉਣ ਦੀ ਟ੍ਰੇਨਿੰਗ ਲੈ ਲਈ, ਉਸ ਤੋਂ ਬਾਅਦ ਉਹ ਖੇਤੀ ਦੇ ਵਪਾਰ 'ਚ ਪੈਣਾ ਚਾਹੁੰਦਾ, ਤੇ ਉੱਥੇ ਕਿਸ ਤਰ੍ਹਾਂ ਦਾ ਤੁਹਾਡਾ ਢਾਂਚਾ ਹੈਗਾ ਕਿ ਉਸ ਨੌਜਵਾਨ ਦੀ ਬਾਂਹ ਫੜ ਲਈਏ, ਉਹਦੇ ਹੱਥ ਸਿੱਧੇ ਕਰੀਏ, ਤਾਂ ਕਿ ਜਿੱਦਾਂ ਤੁਸੀਂ ਪ੍ਰੈਕਟੀਕਲ ਦੀ ਗੱਲ ਕੀਤੀ ਆ, ਪ੍ਰੈਕਟੀਕਲ ਤੋਂ ਬਾਅਦ ਉਹ ਬੱਚਾ ਤੁਹਾਡੇ ਕੋਲ ਆ ਜੇ ਔਰ ਤੁਹਾਡੇ ਸੰਪਰਕ 'ਚ ਆ ਜੇ ਤੇ ਤੁਸੀਂ ਉਹਦੀ ਇੱਕ ਜ਼ਿੰਦਗੀ ਜਿਹੜੀ ਆ ਉਹਨੂੰ ਚੇਂਜ ਕਰ ਦਿਓ, ਬਣਾ ਦਿਓ।
ਜੀ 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 ਜੀ
ਕਿਉਂਕਿ ਮੈਂ ਜੋ ਸਮਝਣਾ ਕਿ ਕਿ ਪ੍ਰੋਡਕਸ਼ਨ ਦੀ ਕੋਈ ਘਾਟ ਨਹੀਂ ਤੇਜਪਾਲ ਜੀ ਸਾਡੇ ਪੰਜਾਬ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਆਹ
ਤੇ ਤੁਸੀਂ, ਮੈਨੂੰ ਜੋ ਲੱਗਦਾ ਹੈ ਕਿ ਮੈਂ ਤੁਹਾਡੀਆਂ ਗੱਲਾਂ ਤੋਂ ਜੋ ਵਾਚਿਆ ਕਿ ਤੁਸੀਂ ਉਹਨੂੰ ਰਾਹ ਦੱਸਦੇ ਹੋਵੋਗੇ ਕਿ ਸਾਡੇ ਕੋਲ ਪ੍ਰੋਡਕਸ਼ਨ ਬਹੁਤ ਆ, ਹੁਣ ਤੂੰ ਕੀ ਕਰਨਾ ਮਿੱਤਰਾ, ਇੱਧਰ ਨੂੰ ਚੱਲ, ਤੇਰੀ ਜ਼ਿੰਦਗੀ ਸੁਧਰ ਜੂਗੀ।
ਹੂੰ ਹੂੰ ਬਿਲਕੁਲ, ਬਹੁਤ ਬਾਖੂਬੀ ਬਾਖੂਬੀ।
ਇਹਦੇ ਬਾਰੇ ਤੁਸੀਂ ਸਾਡੇ ਨੌਜਵਾਨਾਂ ਨੂੰ ਕੀ ਕਹੋਗੇ?
ਜਿਹੜੀ ਲੜੀਵਾਰਤਾ ਨਾ ਜੀ, ਉਹਦੀ ਬਹੁਤ ਇੰਪੋਰਟੈਂਸ ਆ, ਖਾਸ ਕਰਕੇ ਟ੍ਰੇਨਿੰਗ। ਜੇ ਇੱਕ ਵਾਰੀ ਟ੍ਰੇਨਿੰਗ ਲੈ ਲਈ, ਐਡਵਾਂਸ ਟ੍ਰੇਨਿੰਗ ਲੈ ਲਈ, ਬੇਸਿਕ ਟ੍ਰੇਨਿੰਗ ਲੈ ਲਈ, ਫਿਰ ਐਡਵਾਂਸ ਟ੍ਰੇਨਿੰਗ ਲੈ ਗਈ।
ਹੂੰ
ਹਾਂਜੀ
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਢਾਂਚੇ ਦੇ ਵਿੱਚ ਉਹਦੀ ਇੱਕ ਖਾਸੀਅਤ ਹੈ ਕਿ ਜਦੋਂ ਸਾਡੇ ਕੋਲ ਇੱਕ ਇਨਸਾਨ, ਇੱਕ ਯੂਥ ਟ੍ਰੇਨਿੰਗ ਲੈ ਲੈਂਦਾ ਨਾ ਜੀ ਤੇਜਪਾਲ
ਹੂੰ
ਹਾਂਜੀ
ਜੀ, ਤਾਂ ਉਸ ਤੋਂ ਬਾਅਦ ਲਗਾਤਾਰ ਪੀਏਯੂ ਕਿਸਾਨ ਕਲੱਬ,
ਜੀ,
ਹਾਂਜੀ
ਅਸੀਂ ਉਹਨੂੰ ਉਹਦਾ ਮੈਂਬਰ ਬਣਾਉਂਦੇ ਹਾਂ ਲਗਾਤਾਰ।
ਬਿਲਕੁਲ। ਹੂੰ
ਉਹ ਲਗਾਤਾਰਤਾ ਦੇ ਵਿੱਚ ਮਹੀਨੇ ਦੇ ਵਿੱਚ ਇੱਕ ਵਾਰੀ ਯੂਨੀਵਰਸਿਟੀ ਉਹਨੇ ਆਉਣਾ ਹੀ ਆਉਣਾ।
ਬਿਲਕੁਲ।
ਜੇ ਡਾਕਟਰ ਰਿਆੜ ਨੇ ਗੱਲ ਕੀਤੀ ਮਸ਼ਰੂਮ ਕਲਟੀਵੇਸ਼ਨ ਦੀ ਜਾਂ ਮਾਰਕੀਟਿੰਗ ਦੀ, ਤਾਂ mushroom growers association, seed producers association, progressive bee keepers association, ਸਾਡੇ ਕੋਲ ਹਰੇਕ ਕਮੋਡਿਟੀ ਦੀ ਐਸੋਸੀਏਸ਼ਨ ਹੈ, ਗਰੁੱਪ ਹੈ।
ਹਾਂਜੀ ਹੂੰ ਹੂੰ ਹਾਂਜੀ
ਅਸੀਂ ਉਹਨੂੰ ਲਗਾਤਾਰ ਆਪਣੇ ਨਾਲ ਜੋੜ ਲੈਂਦੇ ਹਾਂ। ਜਿਹੜੇ ਸਾਡੇ ਸਿਖਾਏ ਹੋਏ ਸਿਖਾਏ ਹੋਏ ਸਿਖਿਆਰਥੀ ਹੈ, ਸੀਨੀਅਰ, ਉਹਨਾਂ ਦੇ ਸੀਨੀਅਰ ਉਹ ਵੀ ਉੱਥੇ ਬੈਠੇ ਆ।
ਹੂੰ
ਜੀ
ਬਿਲਕੁਲ
ਸੋਸ਼ਲ ਮੀਡੀਆ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਤਲਬ ਤੇਜ਼ੀ ਨਾਲ ਸੋਸ਼ਲ ਮੀਡੀਆ ਨੂੰ ਫੜਿਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ।
ਬਿਲਕੁਲ ਜੀ। ਹੂੰ
ਉਸ ਸੋਸ਼ਲ ਮੀਡੀਆ ਗਰੁੱਪਸ ਦੇ ਵਿੱਚ ਉਹਨਾਂ ਨੂੰ ਅਡਾਪਟ ਕਰ ਲੈਂਦੇ ਆ, ਇੱਕ ਦੂਜੇ ਤੋਂ ਸਿੱਖਦੇ ਰਹਿੰਦੇ ਆ, ਸਿਖਾਉਂਦੇ ਰਹਿੰਦੇ ਆ।
ਹਾਂਜੀ
ਉੱਥੇ ਹੀ ਸਾਡੇ ਸਾਰੇ ਅਧਿਕਾਰੀ ਉਸ ਸੋਸ਼ਲ ਮੀਡੀਆ ਦੇ ਵਿੱਚ ਬੈਠੇ ਆ, ਉਪਲਬਧ ਆ।
ਹੂੰ
ਜਦੋਂ ਵੀ ਕੋਈ ਤਕਨੀਕੀ ਸਵਾਲ ਜਾਂ ਕੋਈ ਸਮੱਸਿਆ ਖੇਤੀਬਾੜੀ ਦੇ ਵਿੱਚ ਆਉਂਦੀ ਆ ਕਿਸੇ ਵੀ ਜਿਣਸ ਦੇ ਰਿਲੇਟਡ, ਉਸ ਸਮੱਸਿਆ ਦਾ ਸਮਾਧਾਨ ਬਹੁਤ ਤੁਰੰਤ, ਬਹੁਤ ਤੇਜ਼ੀ ਨਾਲ ਦਿੱਤਾ ਜਾਂਦਾ।
ਹੂੰ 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 ਤੇਜ਼ੀ ਨਾਲ ਹੋ ਜਾਂਦਾ।
ਸੋ ਲਗਾਤਾਰ ਅਸੀਂ ਇੱਕ ਦੂਜੇ ਤੋਂ ਸਿੱਖਦੇ ਸਿਖਾਉਂਦੇ ਰਹਿੰਦੇ ਹਾਂ।
ਹੂੰ
ਜਦੋਂ ਆਹ ਲੜੀਵਾਰਤਾ ਫੜ ਲੈਂਦਾ ਨਾ ਯੂਥ,
ਜੀ
ਹੂੰ
ਫਿਰ ਯੂਥ ਨੂੰ ਕੌਨਫੀਡੈਂਸ ਬਣ ਜਾਂਦਾ, ਯੂਥ ਨੂੰ ਸਾਡੇ ਤੇ ਕੌਨਫੀਡੈਂਸ ਹੋ ਜਾਂਦਾ, ਸਾਨੂੰ ਯੂਥ ਤੇ ਕੌਨਫੀਡੈਂਸ ਹੋ ਜਾਂਦਾ।
ਹੂੰ
ਸੋ ਕੁੱਲ ਮਿਲਾ ਕੇ ਜਿਹੜਾ ਇਹ ਸੁਮੇਲ ਹੈ ਨਾ ਜੀ,
ਹੂੰ
ਜੀ,
ਇਹ ਸੁਮੇਲ ਖੇਤੀਬਾੜੀ ਨੂੰ ਖੇਤੀ ਵਪਾਰ ਦੇ ਵਿੱਚ ਕਨਵਰਟ ਕਰਨ ਦੇ ਵਿੱਚ ਬਹੁਤ ਸਿੱਧ ਸਹਾਈ ਹੋਇਆ।
ਆਹ
ਡਾਕਟਰ ਰਿਆੜ ਨੇ ਗੱਲ ਕੀਤੀ ਕਿ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਹੀ ਉਹਨਾਂ ਨੂੰ ਪਰੋ ਲੈਂਦੇ ਹਾਂ।
ਆਹ
ਹੂੰ
ਸੋ ਲਗਾਤਾਰਤਾ ਦੇ ਵਿੱਚ ਉਹ ਇੱਕ ਦੂਜੇ ਨੂੰ ਪੜ੍ਹਦੇ ਪੜ੍ਹਾਉਂਦੇ ਰਹਿੰਦੇ ਆ, ਸਮੱਸਿਆ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ, ਸਮੱਸਿਆ
ਹੂੰ ਬਿਲਕੁਲ ਜੀ। ਹੂੰ
ਹੂੰ
ਦੇ ਹੱਲ ਲਗਾਤਾਰ ਉਹਨਾਂ ਨੂੰ ਮਿਲਦੇ ਰਹਿੰਦੇ,
ਮਤਲਬ ਸਮੱਸਿਆ ਦੇ ਹੱਲ ਜਿਹੜੇ ਨੇ ਉਹ ਆਪਸ 'ਚ ਬੈਠ ਕੇ ਹੀ ਕਰ ਲੈਂਦੇ ਆ।
ਬਿਲਕੁਲ ਬਿਲਕੁਲ।
ਬੈਠ ਕੇ ਕਰ ਲੈਂਦੇ।
ਹਾਂ ਹਾਂ ਹਾਂ
ਅੱਛਾ ਡਾਕਟਰ ਰਮਨਦੀਪ ਜੀ, ਦੇਖੋ ਗੱਲ ਸੁਣੋ, ਹੁਣ ਆਪਾਂ ਹਮੇਸ਼ਾ ਹੀ ਉਸ ਦੁਕਾਨ ਤੇ ਜਾਂਦੇ ਆ ਜਿਹੜੀ ਸਾਨੂੰ ਦੇਖਣ ਨੂੰ ਚੰਗੀ ਲੱਗੇ, ਜਿੱਥੇ ਸਮਾਨ ਐਨ ਵਧੀਆ ਟਿਕਾ ਕੇ ਰੱਖਿਆ ਹੋਵੇ, ਹੈਂ, ਤੇ ਉੱਥੇ ਬੰਦਾ ਵੀ ਜਿਹੜਾ ਹੁੰਦਾ ਨਾ, ਉਹ ਵੀ ਨਾਲ ਨਾਲ ਇਦਾਂ ਲੱਗਦਾ ਹੋਵੇ ਵੀ ਬੰਦੇ ਸਾਫ਼ ਰੱਖ ਰਹੇ ਆ ਇਹਨੂੰ, ਵਧੀਆ ਰੱਖ ਰਹੇ ਆ, ਵਧੀਆ ਤਰੀਕੇ ਨਾਲ ਪਰੋਸੀ ਗਈ ਆ ਚੀਜ਼, ਹੈਨਾ, ਉੱਥੇ ਸਾਡਾ ਬਾਰ-ਬਾਰ ਜਾਣ ਨੂੰ ਜੀ ਕਰਦਾ।
ਜੀ ਜੀ ਬਿਲਕੁਲ ਜੀ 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 ਕਰਦਾ।
ਹੁਣ ਅਸੀਂ ਜਿਹੜੇ ਖੇਤੀਬਾੜੀ ਵਾਲੇ ਬੰਦੇ ਆ, ਸਾਨੂੰ ਜਿਹੜੀ ਮੰਡੀਕਾਰੀ ਦੀ ਸਮੱਸਿਆ ਉਹ ਆਉਂਦੀ ਹੈ।
ਹੂੰ ਹੂੰ ਹੂੰ
ਮੰਡੀਕਾਰੀ ਤਾਂ ਇਦਾਂ ਹੈ ਵੀ ਸਾਨੂੰ ਉਹ ਤਰੀਕਾ ਨਹੀਂ ਆਉਂਦਾ ਵੀ ਇਹਦੇ ਆਪਾਂ ਫਸਲ ਤੇ ਉਗਾ ਲਈ, ਉਹਦੀ ਮੰਡੀਕਾਰੀ ਕਿੱਦਾਂ ਕਰੀਏ।
ਜੀ
ਹੂੰ
ਹੁਣ ਜਿਹੜੇ ਤੇ ਬੰਦੇ ਸਿਆਣੇ ਆ ਜਾਂ ਜਿਹੜੇ ਵਪਾਰ 'ਚ ਪਏ ਹੋਏ ਲੋਕ ਆ,
ਹੂੰ
ਹੂੰ
ਉਹਨਾਂ ਦੇ ਦੇਖਿਆ ਕੋਈ ਵੀ ਚੀਜ਼ ਐਨ ਸਜਾ ਕੇ ਡੱਬੇ 'ਚ
ਹੂੰ
ਹਾਂ ਬਿਲਕੁਲ ਜੀ।
ਪਾ ਕੇ
ਹਾਂ
ਜੀ
ਉੱਤੇ ਲੇਬਲ ਲਾ ਕੇ ਰੱਖਣਗੇ,
ਹੂੰ
ਬਿਲਕੁਲ ਬਿਲਕੁਲ ਜੀ।
ਹੈਂ। ਇਹੋ ਜਿਹਾ ਕੁਝ ਖੇਤੀਬਾੜੀ ਦੇ ਵਿੱਚ ਵੀ ਹੈਗਾ, ਤੇ ਉਹ ਤੁਸੀਂ ਦੱਸਦੇ ਹੋ ਵੀ ਭਾਈ ਤੁਸੀਂ ਜੇ ਆਪਣਾ ਕੋਈ ਵੇਚਣਾ ਆ ਖੇਤੀਬਾੜੀ ਦਾ ਵੀ ਜਿਹੜਾ ਇਹ ਤੁਹਾਡੇ ਪ੍ਰੋਡਕਟ ਬਣੇ ਆ,
ਹਾਂ ਹੂੰ
ਜੀ
ਉਹ ਕਿੱਦਾਂ ਵੇਚਣੇ ਆ, ਉਹਦੇ 'ਚ ਕੋਈ ਇਹਦੀ ਅਹਿਮੀਅਤ ਹੈ ਜੀ?
ਹਾਂ
ਬਿਲਕੁਲ ਜੀ। ਦੇਖੋ, ਇੱਕ ਤਾਂ ਜਿਣਸ ਨੂੰ ਵੇਚਣਾ, ਇੱਕ ਜਿਣਸਾਂ ਤੋਂ ਪਦਾਰਥ ਬਣਾ ਕੇ ਜਦੋਂ ਢੁਕਾਉਣੇ ਆ ਨਾ ਜੀ ਖਪਤਕਾਰਾਂ ਨੂੰ, ਇਹਦੇ ਵਿੱਚ ਬਾਖੂਬੀ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਹੜੇ ਦੇ ਵਿੱਚ ਕੇ ਵੀ ਕੇਸ ਦੇ ਥਰੂ ਟ੍ਰੇਨਿੰਗ ਦਿੰਦੇ ਆ ਕਿ ਬ੍ਰਾਂਡਿੰਗ, ਲੇਬਲਿੰਗ, ਪੈਕੇਜਿੰਗ ਦੀ ਕੀ ਮਹੱਤਤਾ, ਬ੍ਰਾਂਡ ਕਿਵੇਂ ਬਣਾਉਣਾ, ਲੇਬਲ ਦੀ ਰਿਕੁਇਜ਼ਿਟਸ ਨੂੰ ਕਿਵੇਂ ਫੋਲੋ ਕਰਨਾ, ਮਤਲਬ ਜੋ ਲੇਬਲ ਤਿਆਰ ਕਰਨ ਦੇ ਵਿੱਚ ਜ਼ਰੂਰੀ ਗੱਲਾਂ ਉਹ ਸਿਖਾਈਆਂ ਜਾਂਦੀਆਂ ਟ੍ਰੇਨਿੰਗ ਦੇ ਵਿੱਚ।
ਹੂੰ ਹੂੰ ਜੀ।
ਜਿੱਦਾਂ ਫੋਰ ਐਗਜ਼ਾਮਪਲ ਜੇ ਆਪਾਂ ਉਦਾਹਰਨ ਲੈ ਲਈਏ ਕਿ ਵੱਧ ਤੋਂ ਵੱਧ ਵੇਚਣ ਦੇ ਉਪਰਾਲੇ ਉਹਦੇ ਉੱਤੇ ਲਿਖੇ ਜਾਂਦੇ ਆ, ਕਿਹੜੇ ਕਿਹੜੇ ਤੱਤ ਉਸ ਵਸਤੂ ਦੇ ਵਿੱਚ ਆ ਉਹ ਲਿਖੇ ਜਾਂਦੇ ਆ, ਤੱਤਾਂ ਦਾ ਕਿੰਨੇ ਕਿੰਨੇ ਪਰਸੈਂਟੇਜ ਉਹਦੇ ਵਿੱਚ ਹੈਗੀ ਆ ਉਹ ਲਿਖੀ ਜਾਂਦੀ ਆ, ਵੱਧ ਤੋਂ ਵੱਧ ਵੇਚਣ ਦੀ ਦਰ ਲਿਖੀ ਜਾਂਦੀ ਆ,
ਹੂੰ
ਹੂੰ
ਈਵਨ ਫੋਟੋਗ੍ਰਾਫਸ ਲਗਾਈਆਂ ਜਾਂਦੀਆਂ ਤਾਂ ਜੋ ਖਪਤਕਾਰ ਉਹਦੇ ਕੰਨੀ ਆਕਰਸ਼ਿਤ ਹੋਵੇ ਕਿ ਇਹ ਸ਼ਹਿਦ ਦੇ ਵਪਾਰੀਆਂ ਵੱਲੋਂ ਸ਼ਹਿਦ ਵੇਚਿਆ ਜਾ ਰਿਹਾ,
ਹੂੰ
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 ਬਕਾਇਦਾ ਉੱਤੇ ਮੱਖੀਆਂ ਦੀ ਫੋਟੋ ਲਗਾਈ ਜਾਂਦੀ ਆ। ਸੋ ਰਿਕੁਇਜ਼ਿਟ ਸਾਰੇ ਸਿਖਾਏ ਜਾਂਦੇ ਆ।
ਹੂੰ
ਜਦੋਂ ਉਹ ਪੇਸ਼ਕਾਰੀ ਕਰਨ ਦੇ ਕਾਬਲ ਹੋ ਜਾਂਦੇ ਨਾ ਜੀ, ਖੇਤੀ ਵਪਾਰੀ ਬਣ ਗਏ।
ਹੂੰ ਹੂੰ ਬਿਲਕੁਲ।
ਹੂੰ
ਜਦੋਂ ਇੱਕ ਵਾਰੀ ਤੁਸੀਂ ਖਪਤਕਾਰ ਨਾਲ ਢੁਕਣ ਲੱਗ ਗਏ, ਬਾਕੀ ਗੱਲਾਂ ਉਹਨਾਂ ਨੂੰ ਖਪਤਕਾਰ ਸਿਖਾ ਦਿੰਦੇ ਆ,
ਹੂੰ
ਹੂੰ ਬਿਲਕੁਲ।
ਕਿਉਂਕਿ ਲੇਬਲ ਦਾ ਮਤਲਬ ਹੀ ਹੈ ਕਿ ਖਪਤਕਾਰ ਦੇ ਮਨ 'ਚ ਜਿਹੜਾ ਵੀ ਸਵਾਲ ਆਇਆ ਉਹਦਾ ਜਵਾਬ ਲੇਬਲ ਦੇ ਉੱਤੇ ਚਾਹੀਦਾ ਕਿ ਸ਼ੱਕਰ ਰੋਗੀ ਇਹਦਾ ਸੇਵਨ ਕਰ ਸਕਦੇ ਆ ਕਿ ਨਹੀਂ ਕਰ ਸਕਦੇ,
ਹੂੰ ਆ
ਆਹ
ਇਹਦੇ ਵਿੱਚ ਕਿਹੜਾ ਇਹੋ ਜਿਹਾ ਤੱਤ ਹੈ ਜਿਹੜਾ ਫਲਾਣੇ ਕਿਸਮ ਦੀ ਐਲਰਜੀ ਦੇ ਭੜਕਾਉਂਦਾ ਐਲਰਜੀ ਨੂੰ, ਉਹ ਉੱਤੇ ਲਿਖਿਆ ਹੁੰਦਾ।
ਹੂੰ
ਸੋ ਕੁੱਲ ਮਿਲਾ ਕੇ ਜਿਹੜਾ ਵੀ ਪ੍ਰਸ਼ਨ ਹੈ ਉਹਦਾ ਉੱਤਰ, ਖਪਤਕਾਰ ਦਾ ਪ੍ਰਸ਼ਨ ਹੈ ਉਹਦਾ ਉੱਤਰ ਲੇਬਲ ਦੇ ਉੱਤੇ ਦੱਸਿਆ ਜਾਂਦਾ।
ਹੂੰ ਲਿਆ
ਜੀ।
ਸੋ ਇਹੋ ਜਿਹੀ ਟ੍ਰੇਨਿੰਗ ਜਦੋਂ ਅਸੀਂ ਦਿੰਦੇ ਹਾਂ ਨਾ ਜੀ, ਬ੍ਰਾਂਡਿੰਗ, ਪੈਕੇਜਿੰਗ, ਲੇਬਲਿੰਗ, ਸੋ ਮਾਰਕੀਟਿੰਗ ਦੀ ਸਪੋਰਟ ਹੈ ਜੀ ਇਹ।
ਹੂੰ ਆਹ ਡਾਕਟਰ ਸਾਹਿਬ, ਇੱਕ ਫੋਨ ਆਇਆ, ਲੈ ਲਈਏ ਜੀ।
ਜੀ ਜੀ ਜੀ
ਹੈਲੋ ਜੀ। ਹੈਲੋ ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ। ਕੌਣ ਸਾਹਿਬ ਬੋਲਦੇ ਹੋ, ਕਿਹੜੇ ਪਿੰਡ ਤੋਂ ਬੋਲਦੇ ਹੋ?
ਇਹ ਮੈਂ ਜੀ ਕਵਲ ਨੈਣ ਸਿੰਘ, ਪਿੰਡ ਸੋਹਲ, ਡਿਸਟ੍ਰਿਕਟ ਤਰਨਤਾਰਨ ਤੋਂ ਬੋਲਦਾ ਜੀ।
ਜੀ ਕੰਵਰ ਜੀ, ਸਵਾਲ ਪੁੱਛੋ ਜੀ।
ਇਹ ਸਰ ਬਹੁਤ ਵਧੀਆ ਵਿਸ਼ਾ ਚੁਣਿਆ ਤੁਸੀਂ ਅੱਜ। ਇਹ ਡਾਕਟਰ ਰਿਆੜ ਸਾਹਿਬ ਵੀ ਨਾਗ ਕਲਾਂ ਮੇਲੇ 'ਤੇ ਉੱਥੇ ਮਿਲੇ ਸੀ, ਉੱਥੇ ਇਹਨਾਂ ਨਾਲ ਮੇਲ ਹੋਇਆ ਸੀ ਮੇਰਾ, ਬੜੇ ਵਧੀਆ ਵਿਚਾਰ ਨੇ ਉਹਨਾਂ ਦੇ।
ਜੀ ਜੀ
ਅਤੇ ਜੋ ਅੱਜ ਗੱਲਬਾਤ ਚੱਲ ਰਹੀ ਆ ਪ੍ਰੋਸੈਸਿੰਗ ਬਾਰੇ, ਮਾਰਕੀਟਿੰਗ ਬਾਰੇ, ਜਿਵੇਂ ਹੁਣ ਆਪਾਂ ਕਣਕ ਝੋਨਾ ਆ, ਬਾਸਮਤੀ ਦੀ ਏਰੀਆ ਵਾ ਆਪਣਾ, ਅਤੇ ਇਹ ਕਿਸ ਤਰ੍ਹਾਂ ਆਪਾਂ ਬ ਬਾਸਮਤੀ ਤੋਂ ਪ੍ਰੋਸੈਸਿੰਗ ਕਰਕੇ ਮਾਰਕੀਟਿੰਗ ਕਰਨੀ ਆ, ਚੌਲ ਕਿੱਥੋਂ ਛਡਾਉਣੇ ਆ, ਕਿਸ ਤਰ੍ਹਾਂ ਉਹਦੀ ਕਰਨੀ ਆ, ਉਹਦੇ ਬਾਰੇ ਜਾਣਕਾਰੀ ਲੈਣੀ।
ਜੀ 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 ਡਾਕਟਰ ਸਾਹਿਬ।
ਦੇਖੋ ਜੀ, ਕਰਨੈਲ ਸਿੰਘ ਜੀ ਨੇ ਜਿਹੜਾ ਸਵਾਲ ਪੁੱਛਿਆ ਨਾ ਜੀ ਲੜੀਵਾਰਤਾ ਦੇ ਵਿੱਚ, ਇਹਦੇ ਵਿੱਚ ਇੱਕ ਬੜੀ ਇੰਪੋਰਟੈਂਟ ਗੱਲ ਹੈ ਕਿ ਅਸੀਂ ਗੱਲ ਕੀਤੀ ਸੰਗਠਿਤ ਸੰਗਠਿਤ ਹੋਣਾ ਕਿਸੇ ਤਰੀਕੇ ਨਾਲ।
ਹੂੰ
ਬਾਸਮਤੀ ਗਰੋਅਰਜ਼ ਐਸੋਸੀਏਸ਼ਨ ਹੈ ਜੀ ਅੰਮ੍ਰਿਤਸਰ ਦੇ ਵਿੱਚ, ਬਾਖੂਬੀ ਸਰਦਾਰ ਗੁਰਿੰਦਰ ਸਿੰਘ ਬਾਜਵਾ ਜੀ ਤੇ ਉਹਨਾਂ ਦੇ ਸਾਥੀ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਆ।
ਹਾਂਜੀ। ਹੂੰ
ਮਕਸਦ ਕੀ ਹੈ ਕਿ ਇਕੱਲਾ ਕਹਿਰਾ ਬੰਦਾ ਜੇ ਬਾਸਮਤੀ ਦੀ ਮੰਡੀਕਰਨ ਕਰਨ ਦੇ ਵਿੱਚ ਜ਼ਿਆਦਾ ਉਹਦਾ ਜ਼ੋਰ ਲੱਗੂਗਾ।
ਬਿਲਕੁਲ।
ਜਦੋਂ ਇਕੱਠੇ ਹੋ ਕੇ ਇੱਕ ਬ੍ਰਾਂਡ ਬਣਾ ਲਿਆ, ਜਦੋਂ ਵੀਹ ਪੱਚੀ ਵਪਾਰੀ ਇਕੱਠੇ ਹੋ ਕੇ ਆਪਣੀ ਬਾਸਮਤੀ ਨੂੰ ਸ਼ੈਲਿੰਗ ਕਰਾ ਕੇ ਪੈਕਿੰਗ, ਲੇਬਲਿੰਗ, ਬ੍ਰਾਂਡਿੰਗ ਸਿੱਖ ਕੇ ਜੇ ਮੰਡੀ ਦੇ ਵਿੱਚ ਉਤਾਰਨਗੇ ਤਾਂ ਕਾਮਯਾਬ ਹੋਣਗੇ।
ਹੂੰ
ਜੇ ਅਸੀਂ ਇੱਥੇ ਕਮੋਡਿਟੀ ਦੀ ਉਦਾਹਰਨ ਲਈਏ, ਜਿੱਦਾਂ ਬੀ ਕੀਪਰ ਕਾਮਯਾਬ ਹੋਏ ਉੱਦਾਂ ਹੀ ਬਾਸਮਤੀ ਗਰੋਅਰਜ਼ ਐਸੋਸੀਏਸ਼ਨ ਬਣਾ ਕੇ ਤੁਸੀਂ ਕਾਮਯਾਬ ਹੋ ਸਕਦੇ ਹੋ।
ਜੀ
ਤੁਸੀਂ ਜ਼ਿਲ੍ਹੇ ਦੇ ਵਿੱਚ ਵੀ ਬਾਸਮਤੀ ਗਰੋਅਰ ਐਸੋਸੀਏਸ਼ਨ ਬਣਾ ਸਕਦੇ ਹੋ।
ਜੀ ਆਹ
ਸੋ ਮੇਰਾ ਤੁਹਾਨੂੰ ਉੱਤਰ ਦੇ ਰੂਪ ਦੇ ਵਿੱਚ ਮੇਰਾ ਤੁਹਾਨੂੰ ਇੱਕ ਜਿਹੜਾ ਆਹ ਸੁਨੇਹਾ ਇਹਨੂੰ ਫੜਨ ਦੀ ਕੋਸ਼ਿਸ਼ ਕਰਿਓ ਕਿ ਇਕੱਠੇ ਹੋ ਕੇ, ਸੰਗਠਿਤ ਹੋ ਕੇ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਜੇ ਤੁਸੀਂ ਆ ਕੇ ਮਿਲੋ ਜਾਂ ਸਾਨੂੰ ਦੱਸੋ ਕਿ ਅਸੀਂ ਇਕੱਠੇ ਹੋ ਗਏ, ਹੀਲੇ ਵਸੀਲੇ ਦੱਸਾਂਗੇ
ਹੂੰ ਬਹੁਤ ਬਹੁਤ ਵਧੀਆ ਗੱਲ ਆ ਰਿਆੜ ਸਾਹਿਬ।
ਬੜੀ ਵਧੀਆ ਗੱਲਬਾਤ ਆ।
ਦੇਖੋ ਇਹੀ ਚੀਜ਼ ਆ, ਸਾਨੂੰ ਵਪਾਰੀਕਰਨ ਨਾਲ ਮੁੜਨਾ ਹੀ ਪੈਣਾ ਹੈ।
ਜੀ। ਮੁੜਨਾ ਪੈਣਾ
ਮੋੜਨਾ ਪੈਣਾ ਜੀ, ਮੋੜਨਾ ਪੈਣਾ।
ਤੇ ਬਾਕੀ ਇਹ ਆ ਵੀ ਜਦੋਂ ਆਪਾਂ ਖੇਤੀ ਕਰਦੇ ਆ ਤਾਂ ਨੂੰ ਵੀ ਰੋਜ਼ ਦੇਖਣਾ ਪੈਂਦਾ।
ਹਾਂ, ਆ ਕੱਲ ਪਰਸੋਂ ਤੋਂ ਵੇਖਣ ਦੇ ਮੈਨੂੰ ਲੱਗਦਾ ਕਿ
ਜੀ।
ਮੌਸਮ ਆ ਗਿਆ, ਤਾਪਮਾਨ ਆਇਆ।
ਤਾਪਮਾਨ ਆਇਆ ਲੱਗਦਾ।
ਜੇ ਕਹੋ ਤਾਂ ਸੁਣਾਈਏ ਫਿਰ ਪੰਜਾਬ ਦੇ
ਲਓ ਸੁਣਾਓ, ਸੁਣਾਓ ਜੀ, ਸੁਣਾਓ, ਜ਼ਰੂਰੀ
ਜੀ।
ਅਲੱਗ-ਅਲੱਗ ਸ਼ਹਿਰਾਂ 'ਚ ਤਾਪਮਾਨ ਅੱਜ ਜਿੱਦਾਂ ਰਿਹਾ ਰਿਆੜ ਸਾਹਿਬ।
ਆ। ਹਾਂ
ਜਲੰਧਰ ਵੱਧ ਤੋਂ ਵੱਧ ਤਾਪਮਾਨ ਛੱਤੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਵੀਹ ਦਸ਼ਮਲਵ ਸੱਤ ਡਿਗਰੀ ਸੈਲਸੀਅਸ।
ਹਾਂਜੀ
ਹੂੰ
ਹਾਂਜੀ।
ਗੁਰਦਾਸਪੁਰ ਅਠੱਤੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਬਾਈ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਜੀ।
ਹੂੰ ਹਾਂਜੀ।
ਫਿਰੋਜ਼ਪੁਰ ਸੈਂਤੀ ਦਸ਼ਮਲਵ ਨੌ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਉੱਨੀ ਦਸ਼ਮਲਵ ਅੱਠ ਘੱਟ ਤੋਂ ਘੱਟ। ਪਟਿਆਲਾ ਵੱਧ ਤੋਂ ਵੱਧ ਤਾਪਮਾਨ ਉਨਤਾਲੀ ਦਸ਼ਮਲਵ ਅੱਠ ਡਿਗਰੀ ਤੇ ਇੱਕੀ ਦਸ਼ਮਲਵ ਅੱਠ ਘੱਟ ਤੋਂ ਘੱਟ। ਅੰਮ੍ਰਿਤਸਰ ਛੱਤੀ ਦਸ਼ਮਲਵ ਸੱਤ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਰਿਹਾ ਜੀ ਵੀਹ ਡਿਗਰੀ ਸੈਲਸੀਅਸ।
ਹਾਂਜੀ।
ਤੇ ਬਠਿੰਡਾ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਦਸ਼ਮਲਵ ਚਾਰ ਡਿਗਰੀ ਤੇ ਘੱਟ ਤੋਂ ਘੱਟ ਇੱਕੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਰਿਹਾ ਜੀ।
ਹੂੰ ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਜੋ ਮਾਹਰਾਂ ਨੇ ਸਾਨੂੰ ਖਬਰ ਭੇਜੀ ਆ ਜਾਂ ਰਿਆੜ ਸਾਹਿਬ, ਉਹ ਕਹਿੰਦੇ ਵੀ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ ਹਾਲੇ ਪੰਜਾਬ ਕਿਤੇ ਕਿਤੇ, ਤੇ ਹਵਾ ਵੀ ਵਗ ਸਕਦੀ ਹੈ।
ਹਾਂਜੀ, ਹੂੰ ਹੂੰ ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਸਾਨੂੰ ਖਤ ਲਿਖ ਸਕਦੇ ਹੋ। ਸਾਡਾ ਪਤਾ ਤੁਸੀਂ ਨੋਟ ਕਰ ਲਓ। ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ, D D Punjabi Jalandhar at Gmail dot com, ਇਹ 'ਤੇ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਹੋਣਾ। ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ।
ਜੈ ਹਿੰਦ ਜੀ।
Thank you sir, ਸ਼ੁਕਰੀਆ, ਧੰਨਵਾਦ।
ਓਕੇ ਜਨਾਬ।
ਤੂੰ ਇੰਨਾ